ਭਰਾ ਜਿਹੜਾ ਕੈਂਡੀਡੇਟ ਹਾਰਿਆ ਤਾਂ ਉਹਨੇ ਧੱਕੇ ਨਾਲ ਮੈਨੂੰ ਜੱਫਾ ਮਾਰਿਆ ਜਾਂ ਉਹਨੇ ਵੋਟਾਂ ਖਿ- ਖਿੱਚੀਆਂ ਤੇ ਉਹਨੇ ਮੇਰੇ ਧੱਕੇ ਨਾਲ ਮੇਰੀ ਦਾੜੀ ਪੱਟ ਕੇ ਅ, ਆ ਕੀਤੇ ਜੀ, ਮੇਰੇ ਅ- ਅੰਮ੍ਰਿਤ ਛਕੇ ਦੀ ਬੇਅਦਬੀ ਕੀਤੀ ਆ। ਮੇਰੇ ਸ੍ਰੀ ਸਾਹਿਬ ਪਾਈ ਹੋਈ ਹੈ ਜੀ। ਇਹ ਬੰਦੇ ਨੇ ਦੇਖੋ ਮੇਰੇ ਨਾਲ ਨਜਾਇਜ਼ ਧੱਕਾ ਕੀਤਾ ਹੈ। ਇੱਕ ਮੋਨੇ ਬੰਦੇ ਨੇ ਅ, ਬਿਲਕੁਲ ਮੇਰੇ ਨਾਲ ਸਰੇਆਮ ਧੱਕਾ ਕੀਤਾ, ਕੋਈ ਝੂਠ ਨਹੀਂ ਮੈਂ ਬੋਲਦਾ, ਤੇ ਇਹ ਬੰਦੇ ਦੇ ਵਿਰੁੱਧ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ।
ਕਲੀਅਰ ਕਰਤਾ, ਅਨਾਉਂਸਮੈਂਟ ਸਾਨੂੰ ਜੇਤੂ ਕਰਾਰ ਦਿੱਤਾ ਜੀ।
ਹੂੰ।
ਉਹ ਕਹਿੰਦਾ ਵੀ ਮੈਨੂੰ ਵੋਟਾਂ 'ਚ ਡਾਊਟ ਆ ਜੀ, ਵੀ ਚੈੱਕ ਕਰਾਓ ਜੀ। ਉਹ ਚੈੱਕ ਲੱਗ ਗਏ ਜੀ ਕਰਾਉਣ, ਉਹਦੇ ਵਿੱਚੋਂ ਚੈੱਕ ਕਰਦੇ ਕਰਦੇ ਜੀ ਉਹ ਪੰਜ ਚਾਰ ਵੋਟਾਂ ਖਿੱਚ ਕੇ ਲੈ ਗਏ ਜੀ।
ਅੱਛਾ, ਫੇਰ?
ਹਾਂ, ਫੇਰ ਕੀ, ਉਸ ਤੋਂ ਬਾਅਦ ਪੁਲਿਸ ਵਾਲੇ ਨੇ ਫੜ ਲਿਆ ਜੀ, ਫੜ ਕੇ ਗੱਡੀ 'ਚ ਬਿਠਾ ਕੇ ਲੈ ਗਏ ਜੀ ਉਹਨੂੰ।
ਅੱਛਾ।
ਮੌਕੇ ਤੇ ਜੀ ਪੁਲਿਸ ਪੁਲਿਸ ਸੀਗੀ, ਪੁਲਿਸ ਦੀ ਪ੍ਰੈਜ਼ੈਂਸ 'ਚ ਹੋਇਆ ਜੀ ਸਾਰਾ ਕੁਝ, ਪੁਲਿਸ ਦੇ ਮੁਲਾਜ਼ਮ ਸੀ।
ਨਹੀਂ, ਜੇ ਤੁਹਾਡੇ ਤੋਂ ਲਿਖਤੀ ਮੰਗਦੇ ਨੇ ਵੀ ਦਿਓ, ਅਸੀਂ ਕਾਰਵਾਈ ਕਰੀਏ, ਫਿਰ ਦਿਓਗੇ?
ਬਿਲਕੁਲ ਜੀ, ਅਸੀਂ ਫਰਦਰ ਜੋ ਸਾਡਾ ਪੀਆਰਓ ਹੈ ਜੀ, ਫਰਦਰ ਉਹ ਅੱਗੇ ਉਹਨਾਂ ਨਾਲ ਹੈਗਾ ਜੀ, ਕਾਨੂੰਨ ਅਨੁਸਾਰ ਹੈ ਜੀ, ਕਰੂੰਗਾ ਜੀ।
ਜੋ ਹੋਊਗਾ
ਹਾਂਜੀ ਹਾਂ।
ਕਾਹਦੀ ਇਲੈਕਸ਼ਨ ਸੀ ਇਹ?
ਇਹ ਸੁਸਾਇਟੀ ਦੀ ਜੀ ਮੈਂਬਰ।
ਕਿੰਨੇ ਪਿੰਡਾਂ ਦੀ?
ਸੱਤ ਪਿੰਡਾਂ ਦੀ ਜੀ।
ਕੀ ਹੋਇਆ ਇਲੈਕਸ਼ਨ ਹੋਣ ਤੋਂ ਬਾਅਦ?
ਇਹ ਇਲੈਕਸ਼ਨ ਹੋ ਰਹੀ, ਦੇਖੋ ਇਲੈਕਸ਼ਨ ਇਹਨਾਂ ਨੇ ਰਿਜ਼ਲਟ ਕਲੀਅਰ ਕਰਤਾ ਤੀ।
ਕਿੰਨੀਆਂ ਕਿੰਨੂੰ ਪਈਆਂ?
ਅ, ਚੁਰੰਜਾ ਵੋਟਾਂ ਮੈਨੂੰ ਪਈਆਂ ਜੀ।
ਕੀ ਨਾਮ ਹੈ ਤੁਹਾਡਾ?
ਮਨਦੀਪ ਸਿੰਘ ਹੈ ਜੀ ਮੇਰਾ ਨਾਮ।
ਤੁਹਾਡੇ ਐਂਟੀ ਕੌਣ ਸੀ?
ਐਂਟੀ ਮੇਰੇ ਗੁਰਮੁਖ ਸਿੰਘ ਸੀ ਜੀ।
ਉਹਨੂੰ ਕਿੰਨੀਆਂ ਪਈਆਂ?
ਉਹਨੂੰ ਸੈਂਤੀ ਵੋਟਾਂ ਪਈਆਂ ਜੀ।
ਅੱਛਾ, ਫੇਰ?
ਫਿਰ ਉਦੋਂ ਬਾਅਦ ਜੀ ਜਦੋਂ ਉਹਨਾਂ ਨੇ ਕਲੀਅਰ ਕਰਤਾ ਅਨਾਉਂਸਮੈਂਟ, ਸਾਨੂੰ ਜੇਤੂ ਕਰਾਰ ਦਿੱਤਾ ਜੀ।
ਹੂੰ।
ਉਹ ਕਹਿੰਦਾ ਵੀ ਮੈਨੂੰ ਵੋਟਾਂ 'ਚ ਡਾਊਟ ਆ ਜੀ, ਵੀ ਚੈੱਕ ਕਰਾਓ ਜੀ। ਉਹ ਚੈੱਕ ਲੱਗ ਗਏ ਜੀ ਕਰਾਉਣ, ਉਹਦੇ ਵਿੱਚੋਂ ਚੈੱਕ ਕਰਦੇ ਕਰਦੇ ਜੀ ਉਹ ਪੰਜ ਚਾਰ ਵੋਟਾਂ ਖਿੱਚ ਕੇ ਲੈ ਗਏ ਜੀ।
ਹਾਂ। ਅੱਛਾ, ਫੇਰ?
ਹਾਂ, ਫੇਰ ਕੀ, ਉਸ ਤੋਂ ਬਾਅਦ ਪੁਲਿਸ ਵਾਲੇ ਨੇ ਫੜ ਲਿਆ ਜੀ, ਫੜ ਕੇ ਗੱਡੀ 'ਚ ਬਿਠਾ ਕੇ ਲੈ ਗਏ ਜੀ ਉਹਨੂੰ।
ਅੱਛਾ।
ਸਾਡੀ ਕੋਈ ਮਦਦ ਨਹੀਂ ਕਰੀ ਪੁਲਿਸ ਨੇ ਤੇ ਉਹਨੂੰ ਬਿਠਾ ਕੇ ਲੈ ਗਏ, ਨਾ ਕੋਈ ਪਰਚਾ ਦਿੱਤਾ, ਨਾ ਕੋਈ ਉਹ ਤੇ ਕਾਰਵਾਈ ਕਰੀ।
ਹਾਂ। ਤੇ ਹੁਣ ਕੀ ਸਥਿਤੀ ਹੈ ਇਸ ਟਾਈਮ, ਅੰਦਰ ਕੀ ਹੋ ਰਿਹਾ?
ਇੱਥੇ ਹੀ ਅੰਦਰ ਬੈਠੇ ਨੇ ਜੀ ਅਫਸਰ, ਪ੍ਰੈਜ਼ਾਈਡਿੰਗ ਅਫਸਰ ਜਿਨ੍ਹਾਂ ਦੀ ਡਿਊਟੀ ਤੇ ਜੀ।
ਹਾਂ।
ਉਹ ਆਪਦਾ ਰਿਜ਼ਲਟ ਦੇਖੋ ਜੀ ਕੀ ਦਿੰਦੇ ਨੇ, ਅਜੇ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਤੁਹਾਡੇ ਬੰਦੇ ਹੈਗੇ ਅੰਦਰ?
ਸਾਡਾ ਬੰਦਾ ਅੰਦਰ ਕੋਈ ਵੀ ਨਹੀਂ ਹੈਗਾ, ਸਾਨੂੰ ਬਾਹਰ ਕੱਢਤਾ ਜੀ।
ਓਪੋਜੀਸ਼ਨ ਪਾਰਟੀ ਦਾ ਬੰਦਾ ਹੈਗਾ ਕੋਈ ਅੰਦਰ?
ਨਹੀਂ ਜੀ, ਉਹਨਾਂ ਦਾ ਵੀ ਨਹੀਂ ਹੈਗਾ ਕੋਈ।
ਇਕੱਲੇ ਅੰਦਰ ਅਫਸਰ ਨੇ?
ਹਾਂਜੀ, ਅਫਸਰ ਨੇ, ਹਾਂਜੀ।
ਮੈਂ ਗੌਰਵਜੀਤ ਸਿੰਘ।
ਕਿਸ ਪੋਸਟ ਤੇ ਹੋ?
ਮੈਂ ਇੱਥੇ ਰਿਟਰਨਿੰਗ ਅਫਸਰ ਸੀਗਾ ਜੀ।
ਕਿਹੜੀ ਕਿਹੜੀ ਇਲੈਕਸ਼ਨ ਕਰਵਾਈ ਹੈ ਤੁਸੀਂ ਅੱਜ?
ਇਹ ਇੱਥੇ ਜੀ ਤੁੰਗਾ ਸੁਸਾਇਟੀ ਦੀ ਇਲੈਕਸ਼ਨ ਸੀਗੀ। ਐਕਚੁਅਲੀ ਇੱਥੇ ਗਿਆਰਾਂ ਜ਼ੋਨ ਸੀਗੇ। ਗਿਆਰਾਂ ਦੇ ਵਿੱਚੋਂ ਪਰਸੋਂ ਜਦੋਂ ਨਾਮਜ਼ਦਗੀ ਦਾ ਦਿਨ ਸੀਗਾ, ਨੌ ਜ਼ੋਨਾਂ ਦੇ ਵਿੱਚ ਮਤਲਬ ਬਿਨਾਂ ਕਿਸੇ ਇਲੈਕਸ਼ਨ ਤੋਂ ਸਹਿਮਤੀ ਨਾਲ ਚੁਣੇ ਗਏ ਸੀਗੇ। ਦੋ ਜ਼ੋਨਾਂ ਦੀ ਅੱਜ ਚੋਣ ਸੀਗੀ। ਉਹਦੇ ਵਿੱਚੋਂ ਇੱਕ ਅਚਲ ਸੀਗਾ ਜ਼ੋਨ ਨੰਬਰ ਤਿੰਨ ਤੇ ਇੱਕ ਸੀ ਲੱਦਾ ਹੇੜੀ ਜ਼ੋਨ ਨੰਬਰ ਸੱਤ। ਤੇ ਜਦੋਂ ਇੱਥੇ ਆਪਣਾ ਇਹਨਾਂ ਵੱਲੋਂ ਆਪਣਾ ਇੱਥੇ ਅਸੀਂ ਫਰਦਰ ਅੱਗੇ ਇਲੈਕਸ਼ਨ ਅਲੱਗ-ਅਲੱਗ ਬੂਥਾਂ ਤੇ ਚੋਣ ਕਰਾਉਣ ਲਈ ਆਪਾਂ ਦੋ ਪੀ ਆਰ ਓਜ਼ ਲਾਏ ਸੀ ਉਰੇ। ਪ੍ਰੀਜ਼ਾਈਡਿੰਗ ਅਫਸਰ ਲੱਦਾ ਲੱਦਾ ਹੇੜੀ ਤੇ ਸੀਗੇ ਬਲਵਿੰਦਰ ਸਿੰਘ ਜੀ ਤੇ ਦੂਜੇ ਪਾਸੇ ਅਚਲ ਸੀਗੇ ਜੀ ਨਮਨ ਗੁਪਤਾ।
ਜੀ ਜੀ।
ਇਹ ਅਲੱਗ-ਅਲੱਗ ਦੋਵਾਂ ਨੇ ਕਾਊਂਟਿੰਗ ਕੀਤੀ ਤਾਂ ਲੋ ਲੱਦਾ ਹੇੜੀ ਦੀ ਕਾਊਂਟਿੰਗ ਸੁਖਾਵੇਂ ਮਾਹੌਲ 'ਚ ਹੋ ਗਈ ਜੀ, ਠੀਕ ਹੋ ਗਈ। ਅਚਲ ਦੀ ਜਦੋਂ ਕਾਊਂਟਿੰਗ, ਜਦੋਂ ਇੱਥੇ ਆਪਣਾ ਪੀ ਆਰ ਓ ਜੀ ਨੇ ਆਪਣਾ ਰਿਜ਼ਲਟ ਅਨਾਉਂਸ ਕੀਤਾ, ਤਾਂ ਜਿਵੇਂ ਉਹਨਾਂ ਨੂੰ ਰਿਜ਼ਲਟ ਅਨਾਉਂਸ ਕਰਕੇ ਉਹਨੂੰ ਦੱਸਿਆ, ਤਾਂ ਦੂਜੀ ਕਿਸੇ ਦੂਜੀ ਪਾਰਟੀ ਦਾ ਕੋਈ ਬੰਦਾ, ਪਤਾ ਨਹੀਂ ਏਜੰਟ ਸੀ ਕੋਈ ਵਟਐਵਰ, ਉਹਨਾਂ ਨੇ ਉੱਥੋਂ ਮੌਕੇ ਤੇ ਉਹ ਖਿੱਚ ਫਾੜ ਤੇ ਉਹਨਾਂ ਦੇ ਫੜ ਕੇ।
ਰਿਜ਼ਲਟ ਕੀ ਸੀ ਦੋਨਾਂ ਦਾ?
ਰਿਜ਼ਲਟ ਤਾਂ ਜੀ ਉਹ ਆਪਣਾ ਮੈਨੂੰ ਥੋੜਾ ਰਿਟਰਨ ਚ ਦੇਖੋ।
ਨਹੀਂ, ਤਰਾਨਵੇਂ ਤਰਾਨਵੇਂ ਸੀ?
ਹਾਂਜੀ, ਤਰਾਨਵੇਂ ਸੀ ਉਹਨਾਂ ਚੋਂ।
ਖਰਾਬ ਕਿੰਨੀਆਂ ਹੋਈਆਂ?
ਖਰਾਬ ਦੱਸੋਗੇ ਜੀ ਮਾੜਾ ਜਿਹਾ ਦੇਖ ਕੇ। ਵੱਲੋਂ ਰਿਜ਼ਲਟ ਮਿਲਿਆ ਜੀ, ਉਹਦੇ ਚੋਂ ਉਹਨਾਂ ਨੇ ਕਿਹਾ ਇਹਦੇ ਚ ਸੀਗਾ ਕੁੱਲ ਕੁੱਲ ਵੋਟਾਂ ਤਰਾਨਵੇਂ ਸੀਗੇ ਜੀ।
ਜੀ।
ਉਹਦੇ ਵਿੱਚੋਂ ਦੋ ਵੋਟਾਂ ਇਨਵੈਲਿਡ ਸੀਗੀਆਂ ਤੇ ਇਹਨਾਂ ਵਿੱਚੋਂ ਗੁਰਮੁਖ ਸਿੰਘ ਨੂੰ ਹੋਈਆਂ ਸੀ ਸੈਂਤੀ ਵੋਟਾਂ ਪੋਲ ਤੇ ਚੁਰੰਜਾ ਵੋਟਾਂ ਹੋਈਆਂ ਸੀ ਮਨਦੀਪ ਸਿੰਘ ਨੂੰ ਪੋਲ।
ਜੀ। ਇਹਦਾ ਮਤਲਬ ਮਨਦੀਪ ਸਿੰਘ
ਇਹਦੇ ਹਾਂ, ਮਤਲਬ ਜੋ ਇਹ ਰਿਪੋਰਟ ਕਹਿੰਦੀ ਇਹਦੇ ਮੁਤਾਬਕ ਤਾਂ ਜੀ ਵੀ ਮਨਦੀਪ ਸਿੰਘ ਜੇਤੂ।
ਅੱਛਾ।
ਹਾਂਜੀ।
ਰਿਪੋਰਟ ਤੋਂ ਬਿਨਾਂ ਐਕਸਟਰਾ ਕੀ ਗੱਲ ਹੈ ਜਿਹੜੀ ਤੁਸੀਂ ਕਹਿਣਾ ਚਾਹੋਗੇ?
ਨਹੀਂ ਨਹੀਂ, ਮੈਂ ਜੋ ਜੋ ਐਕਚੁਅਲੀ ਮੈਨੂੰ ਰਿਜ਼ਲਟ ਪੀਆਰਓ ਨੇ ਦੇਣਾ ਸੀਗਾ ਜੀ, ਜੋ ਪੀਆਰਓ ਦੀ ਰਿਪੋਰਟ ਦੇ ਅਕੋਰਡਿੰਗਲੀ ਮੈਨੂੰ ਲੱਗਦਾ ਵੀ ਇਹ ਇਹ ਜੇਤੂ ਹੈ ਜੀ ਮਨਦੀਪ ਸਿੰਘ।
ਜਿੰਨੇ ਕਾਗਜ਼ ਉਹ ਖੋਹ ਕੇ ਲੈ ਗਿਆ ਗੁਰਮੁਖ ਦਾ ਭਰਾ, ਉਹ ਕਿੰਨੇ ਸੀ?
ਹਾਂਜੀ, ਉਹ ਜੀ ਇਸ ਦੇ ਮੁਤਾਬਕ ਸੈਂਤੀ ਸੀਗੇ ਜੀ।
ਜਿਹੜੇ ਉਹ ਖੋਹ ਕੇ ਲੈ ਕੇ
ਖੋ ਕੇ ਖੋ ਕੇ ਲੈ ਗਿਆ ਜੀ, ਹਾਂਜੀ।
ਉਹ ਕਿਹਦੇ ਹੱਕ 'ਚ ਸੀ ਜਿਹੜੀਆਂ ਖੋਹ ਕੇ ਲੈ ਕੇ ਗਿਆ?
ਮੈਂ ਸਾਨੂੰ ਜੀ ਇਸ ਬਾਰੇ ਹੁਣ ਮੈਂ ਤੁਹਾਨੂੰ ਦੱਸ ਰਿਹਾ ਵੀ ਇਹਦੇ ਵਿੱਚ ਇੱਕ ਇੱਕ ਪਾਸੇ ਪਈਆਂ ਨੇ ਵੋਟਾਂ ਕਿੰਨੀਆਂ ਦੱਸੀਆਂ ਮੈਂ ਤੁਹਾਨੂੰ? ਚੁਰੰਜਾ ਤੇ ਇੱਕ ਪਾਸੇ ਸੈਂਤੀ ਵੋਟਾਂ ਪਈਆਂ ਨੇ।
ਹੁਣ ਫਾਈਨਲ ਰਿਜ਼ਲਟ ਕੀ ਆ?
ਫਾਈਨਲ ਰਿਜ਼ਲਟ ਤਾਂ ਇਹੀ ਹੈ ਜੀ ਇਹਦੇ ਮੁਤਾਬਕ ਬਈ ਜਿਹੜਾ ਹੈਗਾ ਮਨਦੀਪ ਸਿੰਘ ਜੇਤੂ ਹੈ।
ਤੇ ਤੁਹਾਡੇ ਕੰਮ 'ਚ ਰੋਕ ਲਾਈ ਆ ਉਹਨੇ, ਸਰਕਾਰੀ ਕੰਮ ਸੀ ਇਹ।
ਹਾਂਜੀ।
ਕਾਗਜ਼ ਖੋਹ ਕੇ ਲੈ ਕੇ ਗਿਆ, ਉਹਦੇ ਤੇ ਤੁਸੀਂ ਆਪਣੇ ਵੱਲੋਂ ਕੋਈ ਕਾਰਵਾਈ ਕਰਾਓਗੇ?
ਮੌਕੇ ਤੇ ਜੀ ਪੁਲਿਸ ਪੁਲਿਸ ਸੀਗੀ, ਪੁਲਿਸ ਦੀ ਪ੍ਰੈਜ਼ੈਂਸ 'ਚ ਹੋਇਆ ਜੀ ਸਾਰਾ ਕੁਝ, ਪੁਲਿਸ ਦੇ ਮੁਲਾਜ਼ਮ ਸੀ।
ਲਿਖਤੀ ਮੰਗਦੇ ਨੇ ਵੀ ਦਿਓ ਅਸੀਂ ਕਾਰਵਾਈ ਕਰੀਏ, ਫਿਰ ਦਿਓਗੇ?
ਬਿਲਕੁਲ ਜੀ, ਅਸੀਂ ਫਰਦਰ ਜੋ ਸਾਡਾ ਪੀਆਰਓ ਹੈ ਜੀ ਫਰਦਰ ਉਹ ਅੱਗੇ ਉਹਨਾਂ ਨਾਲ ਹੈਗਾ ਜੀ, ਕਾਨੂੰਨ ਅਨੁਸਾਰ ਹੈ ਜੀ ਕਰੂੰਗਾ ਜੀ। ਹਾਂਜੀ ਹਾਂ।
ਲਾ ਦੋ। ਲੈ।
ਪੂਰੀ ਠੋਕ ਕੇ ਬਣੀ ਹੋਈ ਸੀ। Hello hello.
ਹੈ ਕਿੱਥੇ ਨਾ
ਇਧਰ ਮਾਸਟਰ ਸਾਹਿਬ ਜੀ ਨੇ ਬਹੁਤ ਉਹ ਕਰਿਆ ਜੀ, ਹਿੰਮਤ ਬਹੁਤ।
ਹਾਂ,
ਤੁਸੀਂ ਪਾਓ ਭਾਈ।
ਮੇਰੇ ਚੱਲ ਕੋਈ ਨਹੀਂ, ਕੋਈ ਨਹੀਂ, ਬਸ ਠੀਕ ਆ, ਛੱਡ ਦੋ, ਖੱਡ
ਹਾਂ। ਇੱਕ ਮਿੰਟ ਮਾੜਾ ਜਿਹਾ, ਅਸੀਂ ਉਹ ਕਰਦੇ ਜੀ ਇੱਧਰ ਮੈਂ ਅੱਗੇ ਕਰ ਹਾਂ ਫਿਰ।
ਥੱਲੇ ਨੂੰ ਕਰਦੇ ਹਾਰ ਉੱਪਰਲਾ ਆ, ਥੱਲੇ ਨੂੰ ਕਰ ਦੋ ਹਾਰ ਜਮੜਾ ਜੀ।
ਦਾੜੀ ਜੈਨ
ਹਾਂ ਚਲ ਹਾਂ।
ਚਲੋ।
ਸਿੰਘ ਹੈ ਜੀ।
ਕੀ ਹੋਇਆ ਅੰਦਰ ਜਦੋਂ ਗਿਣਤੀ ਹੋ ਰਹੀ ਸੀ?
ਪਿੰਡ ਅਚਲ ਜੀ। ਜਦੋਂ ਗਿਣਤੀ ਹੋਈ ਹੈ ਜੀ ਤਾਂ ਇੱਥੇ ਉਹ ਬੰਦੇ ਨੇ ਗਿਣਤੀ ਤੋਂ ਬਾਅਦ ਚ, ਰਿਜ਼ਲਟ ਅਨਾਉਂਸ ਹੋਏ ਤੋਂ ਬਾਅਦ ਚ, ਜਦੋਂ ਹਾਰਦੇ ਸੀ ਤਾਂ ਉਹਨਾਂ ਨੇ ਅ, ਧੱਕੇ ਨਾਲ ਉਹ ਬਲਵਿੰਦਰ ਸਿੰਘ ਸਨ of Ranjit Singh, ਪਿੰਡ ਅਚਲ।
ਕੌਣ ਸੀ ਉਹ ਬੰਦਾ? ਉਹ ਕਿਹਦਾ ਭਰਾ ਹੈ ਉਹਦਾ ਭਰਾ
ਉਹ ਗੁਰਮੁਖ ਸਿੰਘ ਦਾ ਭਰਾ ਹੈ ਜਿਹੜਾ ਕੈਂਡੀਡੇਟ ਹਾਰਿਆ।
ਹਾਂ।
ਤਾਂ ਉਹਨੇ ਧੱਕੇ ਨਾਲ ਮੈਨੂੰ ਜੱਫਾ ਮਾਰਿਆ ਜਾਂ ਉਹਨੇ ਵੋਟਾਂ ਖਿ- ਖਿੱਚੀਆਂ ਤੇ ਉਹਨੇ ਮੇਰੇ ਧੱਕੇ ਨਾਲ ਮੇਰੀ ਦਾੜੀ ਪੱਟ ਕੇ ਅ, ਆ ਕੀਤੀ ਜੀ, ਮੇਰੇ ਅੰ- ਅੰਮ੍ਰਿਤ ਛਕੇ ਦੀ ਬੇਅਦਬੀ ਕੀਤੀ ਆ। ਮੇਰੇ ਸ੍ਰੀ ਸਾਹਿਬ ਪਾਈ ਹੋਈ ਹੈ ਜੀ। ਇਹ ਬੰਦੇ ਨੇ ਦੇਖੋ ਮੇਰੇ ਨਾਲ ਨਜਾਇਜ਼ ਧੱਕਾ ਕੀਤਾ ਹੈ। ਇੱਕ ਮੋਨੇ ਬੰਦੇ ਨੇ ਅ, ਬਿਲਕੁਲ ਮੇਰੇ ਨਾਲ ਸਰੇਆਮ ਧੱਕਾ ਕੀਤਾ, ਕੋਈ ਝੂਠ ਨਹੀਂ ਮੈਂ ਬੋਲਦਾ। ਤੇ ਇਹ ਬੰਦੇ ਦੇ ਵਿਰੁੱਧ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਪੁਲਿਸ ਨੇ ਮੇਰੀ ਕੋਈ ਮਦਦ ਨਹੀਂ ਕੀਤੀ। ਜਿਹੜੀ ਪੁਲਿਸ ਹੈ, ਪ੍ਰਸ਼ਾ ਪੂਰਾ ਪ੍ਰਸ਼ਾਸਨ ਉਹਨਾਂ ਨਾਲ ਮਿਲਿਆ ਹੋਇਆ ਸੀਗਾ। ਉਹਨੂੰ ਕੁਝ ਵੀ ਨਹੀਂ ਕਿਹਾ, ਉਹਨੂੰ ਸਿਰਫ ਫੜ ਕੇ ਗੱਡੀ ਦੇ ਵਿੱਚ ਬਿਠਾ ਲਿਆ ਗਿਆ। ਕੋਈ ਉਹਦੇ ਸਖਤੀ ਨਹੀਂ ਕੀਤੀ ਗਈ। ਜਿਵੇਂ ਇਸ ਤਰ੍ਹਾਂ ਲੱਗ ਰਿਹਾ ਸੀਗਾ ਜਿਵੇਂ ਪੁਲਿਸ ਪਹਿਲਾਂ ਹੀ ਉਹਨਾਂ ਨਾਲ ਮਿਲੀ ਹੁੰਦੀ ਹੈ।
ਤੁਸੀਂ ਹੁਣ ਮੰਗ ਕੀ ਕਰਦੇ ਹੋ?
ਮੈਂ ਮੰਗ ਕਰਦਾ ਜੀ, ਬਲਵਿੰਦਰ ਸਿੰਘ ਸਨ of Ranjit Singh, ਪਿੰਡ ਅਚਲ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਮੈਂ ਆਮ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਜਿਹੜੇ ਸਿੱਖ ਧਰਮ ਦੀ ਇਸ ਤਰ੍ਹਾਂ ਬੇਅਦਬੀ ਕਰਦੇ ਨੇ ਦਾੜੀ ਦੀ, ਤੇ ਉਸ ਮੋਨੇ ਬੰਦੇ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਮੈਂ ਸਰਬਜੀਤ ਸਿੰਘ ਐਸਜੀਪੀਸੀ ਪ੍ਰਧਾਨ ਨੂੰ ਅਪੀਲ ਕਰਦਾ, ਬੇਨਤੀ ਕਰਦਾ ਕਿ ਮੇਰੀ ਦਾੜੀ ਪੁੱਟਣ ਵਾਲੇ ਬੰਦੇ ਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਨੂੰ ਕੋਈ ਸਿੱਖ ਧਰਮ ਤੇ ਇਹੋ ਜਿਹਾ ਅਟੈਕ ਨਾ ਕਰ ਸਕੇ। ਉਹ ਇੱਕ ਪਤਿਤ ਬੰਦੇ ਨੇ ਮੈਨੂੰ ਧੱਕੇ ਨਾਲ ਬਿਨਾਂ ਕਿਸੇ ਗੱਲਬਾਤ ਤੋਂ ਪੁਲਿਸ ਦੀ ਮੌਜੂਦਗੀ ਦੇ ਵਿੱਚ ਤਾਂ ਦਾੜੀ ਪੱਟੀ, ਬੇਅਦਬੀ ਕੀਤੀ ਤੇ ਮੇਰਾ ਬੇਇੱਜ਼ਤੀ ਕੀਤੀ ਜੀ। ਤੇ ਮੈਂ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਚਾਹੁੰਦਾ ਤੇ ਕਿਰਪਾ ਕਰਕੇ ਮੈਨੂੰ ਇਨਸਾਫ ਦਿਵਾਇਆ ਜਾਵੇ ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹਾ ਕਾਰਵਾਈ, ਘਿਨਾਉਣੀ ਕਾਰਵਾਈ ਨਾ ਕਰੇ ਤੇ ਉਸ ਮੁਲਜ਼ਮ ਨੂੰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਸਜ਼ਾ ਹੋਣੀ ਚਾਹੀਦੀ ਹੈ ਤੇ ਮੈਨੂੰ ਤਾਂ ਜੋ ਮੈਨੂੰ ਇਨਸਾਫ ਮਿਲ ਸਕੇ।
ਰਿਜ਼ਲਟ ਜੀ ਸਾਨੂੰ ਜੇਤੂ ਕਰਾਰ ਦਿੱਤਾ ਗਿਆ ਜੀ, ਸਤਾਰਾਂ ਵੋਟਾਂ ਦੇ ਅਸੀਂ ਜਿੱਤੇ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿੱਤ ਹੋਈ ਆ ਤੁਹਾਡੀ?
ਜਿੱਤ ਹੋਈ ਆ, ਸਾਡੇ ਨਾਲ ਬਹੁਤ ਵਧੀਆ ਹੋਇਆ ਜੀ ਤੇ ਅਸੀਂ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਪ੍ਰਸ਼ਾਸਨ ਨੇ ਬਹੁਤ ਸਾਨੂੰ ਸਾਥ ਦਿੱਤਾ ਜੀ।
ਨਹੀਂ, ਇੱਕ ਗੁਰਸਿੱਖ ਬੰਦੇ ਦੀ ਦਾੜੀ ਪੱਟੀ ਗਈ ਆ, ਕਾਗਜ਼ ਖੋਏ ਗਏ ਨੇ, ਉਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਉਹਦੀ ਅਸੀਂ ਬਹੁਤ ਜ਼ਿਆਦਾ ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ ਜੀ। ਇਹ ਜਿਹੜਾ ਹੋਇਆ ਜੀ, ਇਹ ਬਹੁਤ ਗਲਤ ਹੋਇਆ ਜੀ, ਜਿਹੜਾ ਦਾੜੀ ਪੱਟੀ ਗਈ ਆ, ਤੇ ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਕਾਨੂੰਨੀ ਕਾਰਵਾਈ ਹੋਵੇ।
ਕੀ ਕਹਿਣਾ ਚਾਹੁੰਦੇ ਹੋ, ਜਿੱਤ ਹੋਈ ਆ?
ਅਸੀਂ ਬਹੁਤ ਖੁਸ਼ ਹਾਂ ਜੀ, ਮਨਦੀਪ ਸਿੰਘ ਦੀ ਜਿੱਤ ਹੋਈ ਹੈ ਜੀ। ਮੁਲਾਜ਼ਮਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਜੀ ਤੇ ਮੀਡੀਆ ਸਾਹਿਬ ਨੇ ਵੀ ਸਾਨੂੰ ਬਹੁਤ ਸਾਥ ਦਿੱਤਾ ਜੀ, ਸਾਨੂੰ ਇਨਸਾਫ ਦਿਵਾਇਆ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਅੱਜ ਮੀਡੀਆ ਦੀ ਹਾਜ਼ਰੀ 'ਚ ਸਾਨੂੰ ਜਿੱਤ ਮਿਲ ਗਈ। ਉਹ ਗੁੰਡਾਗਰਦੀ ਦਾ ਰਾਜ ਹੈ ਇਹ। ਭਗਵੰਤ ਮਾਨ ਨੂੰ ਸੋਚਣਾ ਚਾਹੀਦਾ ਵੀ ਗੁੰਡਾਗਰਦੀ ਹੁੰਦੀ ਹੈ, ਇਹਨੂੰ ਦੇਖ ਲਵੇ ਆ ਕੇ ਵੀ ਇਹ ਰਾਜ ਥੋੜੋ ਹੈ। ਉਹ ਬੈਠਾ ਉੱਥੇ ਕਹੀ ਜਾਂਦਾ ਹੈ ਵੀ ਮੈਂ ਐਂ ਕਰਾਊਂ, ਐਂ ਕਰਾਊਂਗਾ। ਉਰੇ ਨਿਰੀ ਸਰੇਆਮ ਗੁੰਡਾਗਰਦੀ ਹੁੰਦੀ ਹੈ, ਪੁਲਿਸ ਦੀ ਹਾਜ਼ਰੀ 'ਚ ਹੋਈ ਹੈ, ਪ੍ਰਸ਼ਾਸਨ ਨੇ ਕੋਈ ਉਹ ਨਹੀਂ ਕਰਿਆ ਤੇ ਇਹ ਤਾਂ ਆ ਕੇ ਮੀਡੀਆ ਨੇ ਸਾਨੂੰ ਇਨਸਾਫ ਦਿਵਾਤਾ। ਜਿੱਤ ਸਾਡੀ ਤੀ, ਕਿੰਨੀਆਂ ਵੋਟਾਂ ਦਾ ਫਰਕ ਤੀ, ਪਰ ਇਹ ਦੇਖ ਨਹੀਂ ਰਹੀ ਸਰਕਾਰ, ਅੱਖਾਂ ਮੀਚੀ ਬੈਠੀ ਹੈ। ਇਹ ਕੰਮ ਬਹੁਤਾ ਚਿਰ
ਸਾਹਿਬ, ਜਿੱਤ ਹੋਈ ਆ।
ਬਹੁਤ ਖੁਸ਼ੀ ਦੀ ਗੱਲ ਹੈ ਜੀ। ਮੀਡੀਆ ਦਾ ਅਸੀਂ ਇਸ ਗੱਲੋਂ ਬਹੁਤ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਸਾਨੂੰ ਬਹੁਤ ਇਨਸਾਫ ਦਿਵਾਉਣ ਵਿੱਚ ਬੜੀ ਭੂਮਿਕਾ ਨਿਭਾਈ ਹੈ, ਅਹਿਮ ਭੂਮਿਕਾ ਨਿਭਾਈ ਹੈ ਤੇ ਇਹਨਾਂ ਕਰਕੇ ਹੀ ਅੱਜ ਅਸੀਂ ਸਾਰੇ ਬੜੀ ਖੁਸ਼ੀ ਨਾਲ ਜਿੱਤ ਹੋ ਕੇ ਘਰਾਂ ਨੂੰ ਆਪਣੇ ਪਰਤੇ, ਬੜੇ ਖੁਸ਼ੀ ਖੁਸ਼ੀ ਘਰਾਂ ਨੂੰ ਪਰਤ ਰਹੇ ਹਾਂ ਤੇ ਪਰਮਾਤਮਾ ਵੱਲੋਂ ਧੰਨਵਾਦ ਕਰਦੇ ਇਹਨਾਂ ਦਾ, ਮੀਡੀਆ ਦਾ, ਕਿ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਪਰਮਾਤਮਾ ਇਹਨਾਂ ਤੇ ਇਸੇ ਪ੍ਰਕਾਰ ਸੱਚ ਦਾ ਸਾਥ ਦੇਣ ਦਾ ਅ, ਬਲ ਬਖਸ਼ੇ ਤੇ ਇਹਨਾਂ ਨੂੰ ਤਰੱਕੀ ਬਖਸ਼ੇ ਤੇ ਇਹ ਤੰਦਰੁਸਤ ਰਹਿਣ। ਧੰਨਵਾਦ।
ਖੋਏ ਨੇ ਜਾਂ ਪਾੜੇ ਨੇ, ਉਹਦੇ ਤੇ ਕੀ ਕਾਰਵਾਈ ਕਰ ਰਹੇ?
ਉਸ ਸੰਬੰਧੀ ਜੋ ਬਣਦੀਆਂ ਧਾਰਾਵਾਂ ਤਹਿਤ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਦਰਜ ਕੀ- ਕੀਤੀ ਜਾ ਰਹੀ ਹੈ, ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ। ਬਾਕੀ ਸਭ ਮਾਹੌਲ ਇੱਥੇ ਪੀਸਫੁਲ ਹੈ, ਸਭ ਕੁਝ ਠੀਕ ਠਾਕ ਹੈ।
ਤੁਹਾਨੂੰ ਜਿਹੜੇ ਬੰਦੇ ਜ਼ਿੰਮੇਵਾਰ ਸੀ, ਅੱਜ ਇਲੈਕਸ਼ਨ ਕਰਾਉਣ ਆਏ ਸੀ ਪ੍ਰੀਜ਼ਾਈਡਿੰਗ ਅਫਸਰ, ਉਹਨਾਂ ਨੇ ਲਿਖਤੀ ਰੂਪ 'ਚ ਕੋਈ ਸ਼ਿਕਾਇਤ ਦਿੱਤੀ ਆ ਉਹਦੇ ਖਿਲਾਫ?
ਹਾਂਜੀ, ਉਹ ਦੇ ਰਹੇ ਨੇ ਜੀ, ਲਿਖਤੀ ਰੂਪ 'ਚ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ।
ਤੇ ਬੰਦਾ ਅਰੈਸਟ ਕਰ ਲਿਆ ਜੀ?
ਹਾਂਜੀ, ਬੰਦਾ ਮੌਕੇ ਤੇ ਰਾਉਂਡ ਅਪ ਕਰ
thank you ਜੀ।